ਹਾਂਜੀ, ਸਤਿ ਸ੍ਰੀ ਅਕਾਲ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਤੇ ਘੰਟੀ ਵਾਲਾ ਬਟਨ ਦੱਬਣਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਵਿੱਚ ਮਾਲਕ ਵੀਰਾਂ ਕਨੈਕਟ ਨੰਬਰ ਦੇ ਕੇ ਜਾਵਾਂਗੇ, ਵੀਡੀਓ ਪੂਰੀ ਦੇਖਿਆ ਕਰੋ। ਵੀਡੀਓ ਦੇ ਅਖੀਰ ਤੇ ਮਾਲਕਾਂ ਦਾ ਕਨੈਕਟ ਨੰਬਰ ਹੁੰਦਾ, ਸਾਡਾ WhatsApp number screen ਤੇ ਸ਼ੋਅ ਹੋ ਰਿਹਾ। ਕਿਸੇ ਵੀ ਖੇਤੀਬਾੜੀ ਸੰਦ ਦੀ ਐਡ ਲਗਾਉਣ ਲਈ ਪੰਜ ਸੱਤ ਫੋਟੋਆਂ, ਪ੍ਰੋਪਰ ਜਾਣਕਾਰੀ ਸੈਂਡ ਕਰ ਦਿਓ, ਤੁਹਾਡੀ ਐਡ ਲਗਾ ਦਾਂਗੇ। ਅੱਜ ਅਸੀਂ ਲੈ ਕੇ ਆਏ ਹਾਂ ਸੋਨਾਲਿਕਾ ਸੱਤ ਸੌ ਪੰਜਾਹ। ਕੰਡੀਸ਼ਨ ਦੀ ਗੱਲ ਕਰੀਏ, ਰੰਗ ਪੇਂਟ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋਵੋਗੇ, ਆਲ ਓਰੀਜਨਲ ਟਰੈਕਟਰ, ਬਿਲਕੁਲ ਰੰਗ ਪੇਂਟ ਨਾਲ ਦਾ ਹੈਗਾ, ਬਹੁਤ ਸਾਫ਼ ਕੰਡੀਸ਼ਨ ਟਰੈਕਟਰ ਹੈਗਾ। ਮੂਹਰਲੇ ਟਾਇਰ ਨਵੇਂ ਲੱਗੇ ਹੋਏ ਆ, ਪਿਛਲੇ ਟਾਇਰ ਸੱਠ ਪੈਂਹਠ ਪੈਸੇ ਨੇਗੇ। ਮਾਲਕਾਂ ਵੱਲੋਂ ਇੰਜਨ, ਗੇਅਰ, ਲਿਫਟ ਦੀ ਫੁੱਲ ਗਾਰੰਟੀ ਆ। ਟਰੈਕਟਰ ਨੂੰ ਚਲਾ ਵਾਹ ਕੇ ਤੁਸੀਂ ਦੇਖ ਸਕਦੇ ਹੋ। ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਆ, ਰੰਗ ਪੇਂਟ ਬਿਲਕੁਲ ਸਾਫ਼ ਆ, ਸਾਈਡ ਗੇਅਰ ਹੈਗਾ, ਸਿੰਪਲ ਕਟਾਈ ਆ, ਰਿਵਰਸ ਪੀਟੀਓ ਹੈਗਾ, ਛੇ ਚੀਰੀ ਤੇਲ ਬ੍ਰੇਕਾਂ ਨੇਗੀਆਂ। ਪੰਜਾਬ ਨੰਬਰ ਹੈਗਾ, ਦੋ ਹਜ਼ਾਰ ਛੇ ਮਾਡਲ ਟਰੈਕਟਰ ਆ। ਮਾਲਕਾਂ ਨੇ ਡਿਮਾਂਡ ਰੱਖੀ ਆ ਦੋ ਲੱਖ ਪੰਤਾਲੀ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਲੈਸ ਹੋ ਜਾਊਗਾ। ਮਾਲਕਾਂ ਦਾ ਕਨੈਕਟ ਨੰਬਰ ਹੈਗਾ ਚੁਰਾਨਵੇਂ ਇੱਕ ਛਿਹੱਤਰ ਉੱਨੀ ਤਿੰਨ ਸੌ ਚੌਂਹਠ, ਚੁਰਾਨਵੇਂ ਇੱਕ ਛਿਹੱਤਰ ਉੱਨੀ ਤਿੰਨ ਸੌ ਚੌਂਹਠ ਕਨੈਕਟ ਨੰਬਰ ਆ। ਗੱਲਬਾਤ ਕਰਕੇ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ।